ਇਹ ਵੀ ਕਦੇ ਜੇ ਨੁਕਸਾਨ ਹੋਇਆ ਦੇਸ਼ ਦੇ ਵਿੱਚ ਤਾਂ ਵੀ ਹਿੰਦੂਆਂ ਦਾ ਹੀ ਜ਼ਿਆਦਾ ਹੋਣਾ, ਕਿਉਂਕਿ ਹਿੰਦੂਆਂ ਦੀ ਗਿਣਤੀ ਜ਼ਿਆਦਾ ਹੈ। ਜੇ ਇਹ ਦੁਕਾਨਾਂ ਗਈਆਂ ਨੇ ਤਾਂ ਵੀ ਹਿੰਦੂਆਂ ਦੀਆਂ ਜਾਣੀਆਂ, ਵਪਾਰ ਜਾਣਾ ਤਾਂ ਵੀ ਹਿੰਦੂਆਂ ਦਾ ਜਾਣਾ, ਇੰਡਸਟਰੀ ਜਾਣੀ ਤਾਂ ਵੀ ਹਿੰਦੂਆਂ ਦੀ ਜਾਣੀ ਹੈ। ਜੇ ਅੰਬਾਨੀਆਂ ਅਡਾਨੀਆਂ ਦਾ ਕਬਜ਼ਾ ਹੋਣਾ ਹੈ ਤੇ ਹਿੰਦੂਆਂ ਦੀਆਂ ਹੀ ਜਾਣੀਆਂ ਨਾ। ਤਾਂ ਜ਼ਮੀਨਾਂ ਜਿਹੜੇ ਕਾਨੂੰਨ ਬਣੇ ਸੀ, ਅਸੀਂ ਚਲੋ ਪੰਜਾਬੀਆਂ ਨੇ ਤਾਂ ਲੜਿਆ, ਪੰਜਾਬੀ ਤਾਂ ਕਿਉਂਕਿ ਜ਼ਮੀਨ ਤੇ ਹੀ ਨਿਰਭਰ ਨੇ, ਤੇ ਬਾਕੀਆਂ ਦੀਆਂ ਤਾਂ ਜ਼ਮੀਨਾਂ, ਬਾਕੀ ਤਾਂ ਕਿਸੇ ਹੋਰ ਕਮਿਊਨਿਟੀ ਕੋਲ ਜ਼ਮੀਨ ਇੰਨੀ ਹੈ ਨਹੀਂ ਹਿੰਦੂਆਂ ਦੇ ਸਿਵਾਏ। ਸਿੱਖਾਂ ਕੋਲ ਤਾਂ ਪੰਜਾਬ 'ਚ ਹੀ ਹੈ ਨਾ, ਬਾਕੀ ਜਗ੍ਹਾ ਤਾਂ ਜ਼ਮੀਨ ਜਿਹੜੀ ਖੇਤੀ ਵਾਲੀ ਆ ਉਹ ਤਾਂ ਹਿੰਦੂਆਂ ਕੋਲ ਹੀ ਹੈ। ਸੋ ਇਸ ਕਰਕੇ ਜਿਹੜਾ ਨੁਕਸਾਨ ਵੀ ਹੋਣਾ, ਕਰੋਨਾ 'ਚ ਇੰਨੇ ਮਰੇ, ਉਹ ਹਿੰਦੂ ਹੀ ਜ਼ਿਆਦਾ ਮਰੇ ਸੀ। ਸੋ ਇਸ ਕਰਕੇ ਇਹ ਭੁਲੇਖਾ ਲੋਕਾਂ ਨੂੰ ਵੀ ਹਿੰਦੂਆਂ ਦੇ ਹੱਕ 'ਚ ਹੈ ਸਰਕਾਰ, ਹਿੰਦੂਆਂ ਦਾ ਵੀ ਇਹ, ਕਿਉਂਕਿ ਜਦ ਜਿਹੜਾ ਨਾ ਰਾਜਾ ਹੁੰਦਾ ਉਹਨੂੰ ਕਿਸੇ ਧਰਮ ਨਾਲ ਪਿਆਰ ਨਹੀਂ ਹੁੰਦਾ, ਉਹ ਤਾਂ ਧਰਮ ਦਾ ਦਿਖਾਵਾ ਕਰਦਾ, ਜਿਹੜੀ ਧਰਮ ਦੇ ਦਿਖਾਵੇ 'ਚ ਉਹਨੂੰ ਫਾਇਦਾ ਹੋਵੇ ਉਹ ਕਰ ਦਿੰਦਾ। ਸੋ ਹੁਣ ਉਹਨੂੰ ਹਿੰਦੂਆਂ ਦਾ ਦਿਖਾ ਕੇ, ਜੇ ਇੰਨਾ ਹੀ ਹੁੰਦਾ ਤੇ ਫਿਰ ਹਿੰਦੂ ਭੁੱਖੇ ਕਿਉਂ ਮਰਦੇ? ਹਿੰਦੂਆਂ ਨੂੰ ਜੋਬ ਕਿਉਂ ਨਹੀਂ ਮਿਲਦੇ? ਸਰਕਾਰ ਹਿੰਦੂਆਂ ਦੀ ਹੈ ਨਾ, ਇਹ ਜੇ ਕਹਿੰਦੀ ਆ ਵੀ ਅਸੀਂ ਹਿੰਦੂਆਂ ਦੀ ਸਰਕਾਰ ਆ, ਫਿਰ ਹਿੰਦੂਆਂ ਨੂੰ ਨੌਕਰੀਆਂ ਦੇ ਦਿੰਦੇ ਨਾ, ਹਿੰਦੂਆਂ ਦਾ ਵਪਾਰ ਵਧੀਆ ਕਰ ਦਿੰਦੇ ਨਾ। ਉਹ ਤਾਂ ਜੀਐਸਟੀ ਲਾ ਕੇ ਹੋਰ ਪੰਗੇ 'ਚ ਪਾਤਾ ਉਹਨਾਂ। ਸੋ ਇਸ ਕਰਕੇ ਇੰਨਾ ਸੌਖਾ ਨਹੀਂ ਹੈ। ਇਹ ਕੋਈ ਧਰਮ ਨੇ ਦੇਸ਼ ਨੂੰ ਨਹੀਂ ਚਲਾਉਣਾ ਹੁੰਦਾ, ਧਰਮ ਹਰ ਇੱਕ ਦਾ ਆਪਣਾ ਆਪਣਾ ਹੁੰਦਾ ਔਰ ਹਰ ਇੱਕ ਨੂੰ ਆਪਦੀ ਧਰਮ 'ਚ ਆਸਥਾ ਹੁੰਦੀ ਹੈ, ਕਿਉਂਕਿ ਬੰਦੇ ਨੂੰ ਦਿੱਕਤ, ਦੁੱਖ, ਤਕਲੀਫ ਆਉਂਦੀ ਹੈ, ਫਿਰ ਉਹ ਕਹਿੰਦਾ ਮੇਰਾ ਰੱਬ ਹੀ ਆਸਰਾ ਹੈ। ਸੋ ਇਸ ਕਰਕੇ ਉਹ ਰੱਬ ਫਿਰ ਕਿਸੇ ਨਾ ਕਿਸੇ ਰੂਪ 'ਚ ਬਣਾ ਕੇ ਰੱਖਦਾ, ਕਿਉਂਕਿ ਰੱਬ ਦਿਖਦਾ ਤਾਂ ਹੈ ਨਹੀਂ ਕਿਸੇ ਨੂੰ।